ਸਾਬਕਾ ਚੀਫ ਜਸਟਿਸ ਆਫ ਇੰਡੀਆ ਚੰਦਰਚੂਹੜ ਦੀਆਂ ਵਧੀਆਂ ਮੁਸ਼ਕਲਾਂ, ਕਿਤੇ ਨਾ ਕਿਤੇ ਇਹਨਾਂ ਮੁਸ਼ਕਲਾਂ ਨੂੰ ਲੈ ਕੇ ਚੰਦਰਚੂਹੜ ਦੇ ਪਰਿਵਾਰ ਦੇ ਵਿੱਚ ਪਰੇਸ਼ਾਨੀ। ਪਰੇਸ਼ਾਨ ਹੋਣ ਦਾ ਸਬਬ ਇਹੀ ਹੈ ਕਿ ਚੰਦਰਚੂਹੜ ਨੂੰ ਠੋਕਵਾਂ ਜਵਾਬ ਦਿੱਤਾ ਨੋਟਿਸ ਦੇ ਜ਼ਰੀਏ ਚੀਫ ਜਸਟਿਸ ਆਫ ਇੰਡੀਆ ਗਵਈ ਜੀ ਨੇ। ਆਖਰ ਦੋਹਾਂ ਦੇ ਵਿਚਕਾਰ ਸ਼ਬਦਾਂ ਦੀ ਜੰਗ ਕਿਉਂ ਸ਼ੁਰੂ ਹੋਈ ਔਰ ਕਿਸ ਵਿਸ਼ੇ ਨੂੰ ਲੈ ਕੇ ਸ਼ੁਰੂ ਹੋਈ, ਤੁਸੀਂ ਇਸ ਸਮੇਂ POSU-NAMA ਚੈਨਲ ਤੇ ਵੇਖ ਸਕਦੇ ਹੋ। POSU-NAMA ਚੈਨਲ 'ਚ ਆਪ ਸਭ ਦਾ ਸਵਾਗਤ ਹੈ। ਡੀਵਾਈ ਚੰਦਰਚੂਹੜ, ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ ਆਫ ਇੰਡੀਆ, ਕੌਣ ਨਹੀਂ ਜਾਣਦਾ? ਬੜੀਆਂ ਉਮੀਦਾਂ ਸੀ ਚੰਦਰਚੂਹੜ ਦੇ ਕੋਲੋਂ ਜਦੋਂ ਸੁਪਰੀਮ ਕੋਰਟ ਦੇ ਵਿੱਚ ਬਤੌਰ ਜੱਜ ਆਪਣੀਆਂ ਸੇਵਾਵਾਂ ਦੇ ਰਹੇ ਸੀ, ਪਰ ਲੋਕਾਂ ਦੀਆਂ ਉਹ ਜਿਹੜੀਆਂ ਮਤਲਬ ਕਿਤੇ ਨਾ ਕਿਤੇ ਉਮੀਦਾਂ ਸੀ, ਉਹਨਾਂ ਉਮੀਦਾਂ ਤੇ ਪੂਰੀ ਤਰ੍ਹਾਂ ਚੰਦਰਚੂਹੜ ਉਤਰੇ ਨਜ਼ਰ ਨਹੀਂ ਆਏ। ਸਰਕਾਰ ਦੇ ਨਾਲ ਹਾਂ 'ਚ ਹਾਂ ਮਿਲਾਉਣ ਵਾਲੇ ਚੀਫ ਜਸਟਿਸ ਆਫ ਇੰਡੀਆ ਚੰਦਰਚੂਹੜ, ਜਿਹੜੇ ਕਿ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਅੱਜ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਮੌਜੂਦਾ Chief Justice of India Mister Gavai, ਉਹਨਾਂ ਨੂੰ ਨੋਟਿਸਾਂ ਦੇ ਜ਼ਰੀਏ, ਉਹ ਨੋਟਿਸ ਜੋ ਕਿਤੇ ਨਾ ਕਿਤੇ 6 ਮਹੀਨੇ ਤੱਕ ਉਹਨਾਂ ਦੇ ਹੱਕ ਦੇ ਵਿੱਚ ਸੀ ਉਸ ਤੋਂ ਪਹਿਲਾਂ, ਲੇਕਿਨ ਹੁਣ 6 ਮਹੀਨੇ ਦਾ ਸਮਾਂ ਜਿਹੜਾ ਲੰਘ ਚੁੱਕਾ ਹੈ, ਲੇਕਿਨ 6 ਮਹੀਨੇ ਦੇ ਸਮਾਂ ਲੰਘਣ ਤੋਂ ਬਾਅਦ ਕਿਤੇ ਨਾ ਕਿਤੇ ਅੱਜ ਚਾਰੇ ਪਾਸੇ ਉਸ ਨੋਟਿਸ ਨੂੰ ਲੈ ਕੇ ਜੋ ਬਵਾਲ ਹੈ, ਜੋ Chief Justice of India Mister Gavai ਦਾ ਲਿਖਿਆ ਹੋਇਆ ਹੈ, ਜੋ ਚੀਫ ਜਸਟਿਸ ਆਫ ਇੰਡੀਆ ਸਾਬਕਾ ਚੰਦਰਚੂਹੜ ਨੂੰ ਲਿਖਿਆ ਹੋਇਆ ਹੈ ਔਰ ਸਰਕਾਰ ਨੂੰ ਵੀ ਲਿਖ ਦਿੱਤਾ ਹੈ, ਆਖਰਕਾਰ ਉਹ ਹੈ ਕਿ 6 ਮਹੀਨੇ ਦਾ ਸਮਾਂ। ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਬਕਾ ਚੀਫ ਜਸਟਿਸ ਆਫ ਇੰਡੀਆ ਚੰਦਰਚੂਹੜ ਜੋ 10 ਨਵੰਬਰ 2024 ਨੂੰ ਰਿਟਾਇਰ ਹੋਏ ਸੀ, ਰਿਟਾਇਰਮੈਂਟ ਤੋਂ 6 ਮਹੀਨੇ ਤੱਕ ਤੁਸੀਂ ਉਸ ਬੰਗਲੇ ਦਾ ਹਿੱਸਾ ਬਣ ਸਕਦੇ ਹੋ ਜੋ ਤੁਹਾਨੂੰ ਸਰਕਾਰੀ ਤੌਰ ਤੇ ਦਿੱਤਾ ਗਿਆ ਸੀ। ਲੇਕਿਨ ਹੁਣ 6 ਮਹੀਨੇ ਦਾ ਸਮਾਂ ਵੀ ਲੰਘ ਗਿਆ, ਲੇਕਿਨ Chief Justice of India Mister Gavai ਨੇ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਤੁਰੰਤ ਜਿਹੜਾ ਸਰਕਾਰੀ ਬੰਗਲਾ ਹੈ ਜੋ ਮੈਨਨ ਰੋਡ ਤੇ ਹੈ, ਉਸ ਨੂੰ ਖਾਲੀ ਕਰਵਾਇਆ ਜਾਵੇ। ਇਹ ਕੇਂਦਰ ਸਰਕਾਰ ਨੂੰ ਨੋਟਿਸ ਦਿੱਤਾ। ਦੈਨਿਕ ਜਾਗਰਣ ਦੀ ਜੇ ਆਪਾਂ ਗੱਲ ਕਰੀਏ ਤੇ ਇੱਕ ਖਬਰ ਬੜੀ ਵਾਇਰਲ ਹੋ ਰਹੀ ਹੈ ਚੀਫ ਜਸਟਿਸ ਆਫ ਇੰਡੀਆ ਦੀ ਚੰਦਰਚੂੜ ਤੇ ਸੁਪਰੀਮ ਕੋਰਟ ਦੀ ਸਖਤੀ, ਕੇਂਦਰ ਸਰਕਾਰ ਨੂੰ ਤੁਰੰਤ ਬੰਗਲਾ ਖਾਲੀ ਕਰਵਾਉਣ ਦੇ ਦਿੱਤੇ ਫਰਮਾਨ। ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਦੇ ਆਦੇਸ਼ ਦਿੱਤੇ ਜਾ ਚੁੱਕੇ ਨੇ ਕਿ ਤੁਰੰਤ ਚੰਦਰਚੂੜ ਤੋਂ ਸਰਕਾਰੀ ਜਿਹੜਾ ਬੰਗਲਾ ਹੈ, ਉਹ ਖਾਲੀ ਕਰਵਾਓ। ਸੁਪਰੀਮ ਕੋਰਟ ਨੇ ਨੋਟਿਸ 'ਚ ਲਿਖਿਆ ਹੈ कि आपसे आग्रह किया जाता है कि कृपया मेनन मार्ग पर स्थित बंगला नंबर 5 आदरणीय डीवाई चंद्रचूड़ से बिना किसी देरी के खाली करवाया जाए। 2022 के नियम 3B के अनुसार उन्हें 6 महीने तक इस बंगले में रहने की अनुमति थी, जो 10 मई 2025 को खत्म हो गई है। उन्हें 31 मई 2025 तक रहने की इजाजत थी। ਇਹ ਸਾਰਾ ਕੁਝ ਨੋਟਿਸ ਦੇ ਵਿੱਚ ਲਿਖਿਆ ਗਿਆ ਹੈ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਚੰਦਰਚੂੜ ਦੀ, ਔਰ ਚੰਦਰਚੂੜ ਦੀ ਜਦੋਂ ਹੀ ਮਿਸਟਰ ਗਵਈ ਨੇ ਇਹ ਨੋਟਿਸ ਜਾਰੀ ਕੀਤਾ ਤਾਂ ਲੋਕਾਂ ਨੇ ਟਰੋਲ ਦੇ ਵਿੱਚ ਆ ਕੇ ਉਹ ਪੁਰਾਣੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਸਾਬਕਾ ਚੀਫ ਜਸਟਿਸ ਆਫ ਇੰਡੀਆ ਚੰਦਰਚੂੜ ਦੇ ਘਰ ਇੱਕ ਆਰਤੀ ਦੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਪਹੁੰਚੇ ਨੇ ਚੀਫ ਜਸਟਿਸ ਆਫ ਇੰਡੀਆ ਦੇ ਘਰ। ਤੇ ਆਪਾਂ ਕੀ ਉਮੀਦਾਂ ਰੱਖ ਸਕਦੇ ਹਾਂ ਸੁਪਰੀਮ ਕੋਰਟ ਦੇ ਇਸ ਸਾਬਕਾ ਚੀਫ ਜਸਟਿਸ ਆਫ ਇੰਡੀਆ ਤੋਂ? ਬੜੀਆਂ ਉਮੀਦਾਂ ਸੀ ਕਿ ਕਿਤੇ ਨਾ ਕਿਤੇ ਈਵੀਐਮ ਨੂੰ ਲੈ ਕੇ ਫੈਸਲਾ ਕਰਨਗੇ ਕਿ ਈਵੀਐਮ ਦੁਆਰਾ ਇਲੈਕਸ਼ਨ ਨਹੀਂ ਹੋਏਗੀ। ਬਹੁਤ ਸਾਰੀਆਂ ਉਮੀਦਾਂ ਪਬਲਿਕ ਨੂੰ ਸੀ, ਲੇਕਿਨ ਉਹ ਸਾਰੀਆਂ ਉਮੀਦਾਂ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਸੀ ਤਾਂ ਉਹ ਸਾਰੀਆਂ ਉਮੀਦਾਂ ਢਹਿ ਢੇਰੀ ਹੋ ਜਾਂਦੀਆਂ ਸੀ। ਅੱਜ ਚਾਰੇ ਪਾਸੇ ਇਸ ਗੱਲ ਨੂੰ ਲੈ ਕੇ ਬੜਾ ਹਾਦਸਾ ਹੈ ਕਿ Chief Justice of India Mister Gavai ਜਿਹੜੇ ਕਿ ਉਹ ਫੈਸਲੇ ਲੈ ਰਹੇ ਨੇ ਜਿਸ ਦੇ ਨਾਲ ਪਬਲਿਕ ਤੇ ਆਮ ਲੋਕ ਜਿਹੜੇ ਨੇ ਉਹ ਖੁਸ਼ ਨਜ਼ਰ ਆ ਰਹੇ ਨੇ। ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਉਹ ਬੰਗਲਾ, ਜਿਸ ਬੰਗਲੇ ਦੇ ਵਿੱਚ ਬੜੀਆਂ ਉਮੀਦਾਂ ਲੈ ਕੇ ਚੰਦਰਚੂੜ ਤੇ ਉਹਨਾਂ ਦਾ ਪਰਿਵਾਰ ਰਹਿ ਰਿਹਾ ਸੀ ਕਿ ਅਸੀਂ ਮੋਦੀ ਦੇ ਬਹੁਤ ਨਜ਼ਦੀਕ ਹਾਂ, ਸਾਨੂੰ ਕੌਣ ਹੈ ਇਸ ਬੰਗਲੇ ਚੋਂ ਕੱਢਣ ਵਾਲਾ, ਲੇਕਿਨ ਉਸ ਬੰਗਲੇ ਦੇ ਉੱਪਰ Chief Justice of India Mister Gavai ਨੇ ਇੱਕ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਹੈ ਔਰ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਤੁਰੰਤ ਬੰਗਲਾ ਜੋ ਹੈ ਉਹ ਖਾਲੀ ਕਰਵਾਇਆ ਜਾਵੇ, ਤੁਰੰਤ ਬੰਗਲਾ ਖਾਲੀ ਕਰਵਾਇਆ ਜਾਵੇ, ਕਿਉਂਕਿ ਰਿਟਾਇਰਮੈਂਟ ਤੋਂ ਬਾਅਦ 6 ਮਹੀਨੇ ਤੱਕ ਦਾ ਸਮਾਂ ਹੁੰਦਾ ਹੈ ਕਿ ਤੁਸੀਂ ਉਸ ਬੰਗਲੇ ਦਾ ਆਨੰਦ ਲੈ ਸਕਦੇ ਹੋ, ਉਸ ਤੋਂ ਬਾਅਦ ਆਪਣੇ ਆਪ ਖਾਲੀ ਕਰਨਾ ਹੁੰਦਾ ਹੈ। ਸੋ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ DY ਚੰਦਰਚੂਹੜ, ਸਾਬਕਾ ਚੀਫ ਜਸਟਿਸ ਆਫ ਇੰਡੀਆ ਦੀਆਂ ਮੁਸ਼ਕਲਾਂ ਜਿਹੜੀਆਂ ਬਹੁਤ ਵਧਦੀਆਂ ਜਾ ਰਹੀਆਂ ਨੇ ਔਰ ਮਿਸਟਰ ਗਵਾਈ ਜਿਹੜੇ ਆ ਉਹ ਪਬਲਿਕ ਦੇ ਜਨ ਹਿਤੈਸ਼ੀ ਹੋ ਰਹੇ ਨੇ। ਪਬਲਿਕ ਉਹਨਾਂ ਦੇ ਫੈਸਲੇ ਤੋਂ ਬੜੀ ਖੁਸ਼ ਹੈ। ਹੁਣ EVM ਨੂੰ ਲੈ ਕੇ ਵੀ ਸੁਪਰੀਮ ਕੋਰਟ ਦੇ ਵੱਲ ਪਬਲਿਕ ਦੀਆਂ ਨਜ਼ਰਾਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਚੁਣਾਵ ਆਯੋਗ ਹੈ ਔਰ ਉਸਨੇ ਕਿਤੇ ਨਾ ਕਿਤੇ ਪਿਛਲੇ ਦਿਨੀ ਜੋ ਵੀ ਵਿਰੋਧੀ ਉਹਨਾਂ ਨੂੰ ਮਿਲੇ ਨੇ ਕਿ EVM ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ, ਤਾਂ ਉਸ ਚੀਜ਼ ਨੂੰ ਲੈ ਕੇ ਵੀ ਜਿਹੜਾ ਹੈ ਸੁਪਰੀਮ ਕੋਰਟ ਦੇ ਫੈਸਲੇ ਦੀ ਬੜੀ ਉਮੀਦ ਲਗਾਈ ਜਾ ਰਹੀ ਹੈ ਕਿ ਜੋ ਫੈਸਲਾ ਹੋਏਗਾ ਉਹਦੇ ਵਿੱਚ ਅਛਾਈ ਜ਼ਰੂਰ ਹੋਏਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਚੰਦਰਚੂਹੜ ਦੀਆਂ ਵੀ ਮੁਸ਼ਕਲਾਂ ਬਹੁਤ ਸਾਰੀਆਂ ਵੱਧ ਰਹੀਆਂ ਨੇ। ਬਹੁਤ ਸਾਰੇ ਫੈਸਲਿਆਂ ਦੇ ਉੱਪਰ ਕਿੰਤੂ ਪਰੰਤੂ ਵੀ ਹੁੰਦਾ ਹੈ, ਕਿਉਂਕਿ ਸੁਪਰੀਮ ਕੋਰਟ ਸਾਡੇ ਦੇਸ਼ ਦੀ ਸਰਬੋਤਮ ਅਦਾਲਤ ਹੈ ਔਰ ਇਹ ਸਾਡੇ ਬੱਚਿਆਂ ਦੇ ਭਵਿੱਖ ਨੂੰ ਤੈਅ ਕਰਦੀ ਹੈ। ਦੇਖੋ, ਸੁਪਰੀਮ ਕੋਰਟ ਦਾ ਇੱਕ ਸ਼ਬਦ ਵੀ ਜੇਕਰ ਇੱਕ ਸ਼ਬਦ ਵੀ ਮਤਲਬ ਅਜਿਹਾ ਆ ਜਾਵੇ ਜਿਸ ਦੇ ਨਾਲ ਪੂਰਾ ਦੇਸ਼ ਆਬਾਦ ਹੋ ਸਕਦਾ ਹੈ, ਭਵਿੱਖ ਬਚ ਸਕਦਾ ਹੈ, ਤਾਂ ਭਵਿੱਖ ਤਬਾਹ ਵੀ ਹੋ ਸਕਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਉਹ ਮੈਨਰ ਰੋਡ ਦੇ ਉੱਪਰ ਜੋ ਮਕਾਨ ਹੈ 5, ਬੰਗਲਾ ਜੋ ਹੈ 5 ਨੰਬਰ, ਉਸ ਨੂੰ ਖਾਲੀ ਕਰਵਾਉਣ ਦੇ ਕੇਂਦਰ ਸਰਕਾਰ ਨੂੰ ਜਿਹੜਾ ਹੈ ਨੋਟਿਸ ਦਿੱਤਾ ਗਿਆ ਹੈ। ਅਗਲੀ ਖਬਰ ਕਦੋਂ ਖਾਲੀ ਹੁੰਦਾ ਹੈ ਔਰ ਉਸ ਨੋਟਿਸ ਦਾ ਸਰਕਾਰ ਤੇ ਕਿੰਨਾ ਅਸਰ ਹੁੰਦਾ ਹੈ, ਇਸ ਤੇ ਰਹੇਗੀ POSU-NAMA ਚੈਨਲ ਦੀ ਨਜ਼ਰ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।